ਸੋ ਭਾਈ ਸਾਰਿਆਂ ਨੂੰ ਇਸ ਯੱਗ ਦੀ ਬਹੁਤ ਬਹੁਤ ਵਧਾਈ ਹੋਵੇ।
ਗਊ ਮਾਤਾ ਬਗਲਾ
ਇੱਕ ਸਾਨੂੰ ਪਤਾ ਵੀ ਕਿੰਨੀ ਮਿਹਨਤ ਕਰਨੀ ਪੈਂਦੀ ਹੈ।
ਹੋਏ ਸੁਣੀਏ ਸ਼ਰਧਾ ਨਾਲ ਜੀ ਵਧਾਈ। ਆਪਣਾ ਦਾਸ, ਛੋਟਾ ਭਾਈ, ਛੋਟਾ ਬੱਚਾ ਸਮਝ ਕੇ ਮਾਫ ਕਰ ਦੇਣਾ। ਤੇ ਬਾਕੀ ਅੰਤ ਵੇਲੇ ਸਾਰੇ ਜਿੰਨੇ ਵੀ ਦੇਵੀ ਦੇਵਤੇ ਇੱਥੇ ਵਿਆਸਪੀਠ ਤੇ ਵਿਰਾਜਮਾਨ ਹੈ, ਸਾਰਿਆਂ ਤੋਂ ਮਾਫੀ ਮੰਗਦੇ ਵੇ, ਸਾਰਿਆਂ ਤੋਂ ਖਿਮਾ ਮੰਗਦੇ ਵੇ। ਇੱਕ ਵਾਰੀ ਫੇਰ ਜਿਹੜੇ ਜਿਹੜੇ ਇਸ ਗਊਸ਼ਾਲਾ ਦੇ ਵਿੱਚ ਆਏ ਨੇ, ਸਭ ਦੀ ਮਨੋਕਾਮਨਾ ਪੂਰੀ ਹੋਵੇ। ਗਊ ਮਾਤਾ, ਭਗਵਾਨ ਕ੍ਰਿਸ਼ਨ, ਬਗਲਾ ਮੁਖੀ ਮਾਤਾ।
ਗਾਉਂਦੇ ਰਹੋ ਭਾਈ, ਭਗਵਾਨ ਕਲਿਆਣ ਕਰੇ। ਕਰਪੂਰ ਗੌਰੰ ਕਰੁਣਾਵਤਾਰੰ
ਸੰਸਾਰ ਸਾਰੰ ਭੁਜਗੇਂਦਰਹਾਰੰ ਸਦਾ ਵਸੰਤੰ ਹ੍ਰਿਦਯਾਰਵਿੰਦੇ ਭਵੰ ਭਵਾਨੀ ਸਹਿਤੰ ਨਮਾਮਿ।
ਆਰਤੀ ਸ਼੍ਰੀ ਰਾਮਾਇਣ ਜੀ ਕੀ, ਆਰਤੀ
ਸ਼੍ਰੀ ਰਾਮਾਇਣ ਜੀ ਕੀ।
ਕੀਰਤਿ ਕਲਿਤ ਲਲਿਤ ਸਿਯ ਕੀ।
ਕੀਰਤਿ ਕਲਿਤ ਲਲਿਤ ਸਿਯ ਕੀ।
ਮੁਨਿ ਜਨ ਨਰ ਸੰਤਨ ਕੋ ਸਰਣ।
ਜਿਹੜਾ ਆਪਣੇ ਮਨ ਦੇ ਵਿੱਚ ਕੋਈ ਵੀ ਸ਼ਰਧਾ ਲੈ ਕੇ
ਹੋਇਆ ਹੈ।
ਵਰਧਮਾਨ ਫੂਡਜ਼ 11 ਨਹੀਂ ਪਿੱਛੇ ਹਟਦਾ। ਕਈ ਸੱਜਣ।
बोलिए सत्य सनातन धर्म
की जय। ਗਊ ਮਾਤਾ ਕੀ ਜੈ, ਸੰਤ ਬਾਬਾ ਮੋਨੀ ਮਹਾਰਾਜ ਕੀ ਜੈ, ਬਗਲਾਮੁਖੀ ਮਈਆ ਕੀ ਜੈ।
ਦਾਨ ਸ਼ਰਧਾ ਸਮਾਨ।
ਸਨਾਤਨ ਦਾ ਸਭ ਤੋਂ ਪੁਰਾਤਨ ਜੋ ਗ੍ਰੰਥ ਹੈ, ਰਿਗਵੇਦ ਹੈ। ਇਹ ਵੈਦਿਕ ਮਰਿਆਦਾ ਅਨੁਸਾਰ ਪੁਰਾਤਨ ਤੋਂ ਹੀ, ਯੁੱਗਾਂ ਯੁੱਗਾਂ ਤੋਂ ਰਿਸ਼ੀਆਂ ਦੀ ਇੱਕ ਵਿਗਿਆਨਿਕ ਪੱਧਤੀ ਹੈ ਜੀ, ਜੋ ਯੱਗ ਰੂਪ ਦੁਆਰਾ ਭਗਵਾਨ ਨੂੰ ਖੁਸ਼ ਕਰਨ ਦਾ ਇੱਕ ਫਾਰਮੂਲਾ ਹੈ ਜੋ ਗ੍ਰੰਥਾਂ ਨੇ ਦੱਸਿਆ ਹੈ। ਗੀਤਾ ਦੇ ਵਿੱਚ ਵੀ ਭਗਵਾਨ ਕਹਿੰਦੇ ਨੇ, ਅੰਨਾਦ ਭਵੰਤੀ ਭੂਤਾਨੀ ਪਰਜਨਯਾਦ ਅੰਨ ਸੰਭਵਾ, ਯੱਗਿਆਦ ਭਵਤੀ ਪਰਜਨਯ ਕਰਮ ਸਮੁਦਭਵਾ। ਵੀ ਸਾਰੀ ਸ੍ਰਿਸ਼ਟੀ ਦਾ ਉਦਭਵ ਹੀ ਯੱਗ ਤੋਂ ਪੈਦਾ ਹੁੰਦਾ ਹੈ, ਯੱਗ ਤੋਂ ਪ੍ਰਗਟ ਹੁੰਦਾ ਹੈ। ਇਹਦਾ ਮਹੱਤਵ ਬਹੁਤ ਵੱਡਾ ਹੈ। ਆਪਣੇ ਤਾਂ ਘੱਟ ਨੇ, ਦਕਸ਼ਣ ਭਾਰਤ ਦੇ ਵਿੱਚ ਇਹ ਯੱਗ ਬੜੇ ਧੂਮਧਾਮ ਨਾਲ ਹੁੰਦੇ ਰਹਿੰਦੇ ਹੈ ਜੀ। ਇਸ ਦੇ ਸਮਾਜਿਕ ਵੀ ਲਾਭ ਨੇ, ਪ੍ਰਾਕਿਰਤਿਕ ਲਾਭ ਵੀ ਨੇ। ਵਰਸ਼ਾ ਸਮੇਂ ਅਨੁਸਾਰ ਹੁੰਦੀ ਹੈ। ਇਹ ਗਊਸ਼ਾਲਾ ਦੇ ਵਿੱਚ ਯੱਗ ਅਸੀਂ ਤਾਂ ਕਰਵਾਉਂਦੇ ਹਾਂ, ਇੱਕ ਤਾਂ ਇਹ ਸੰਸਕ੍ਰਿਤੀ ਹੈ ਜੋ ਆਪਣੀ ਪੁਰਾਤਨ ਸੰਸਕ੍ਰਿਤੀ ਹੈ, ਇਹਦਾ ਸੰਦੇਸ਼ ਵਧੀਆ ਜਾਂਦਾ ਹੈ ਸਮਾਜ ਦੇ ਵਿੱਚ। ਬੱਚਿਆਂ ਨੂੰ ਪਤਾ ਲੱਗਦਾ ਹੈ ਵੀ ਆਪਣੇ ਪੂਰਵਜ, ਆਪਣੇ ਬਜ਼ੁਰਗ ਕਿਸ ਤਰ੍ਹਾਂ ਦੀ ਪੱਧਤੀ ਨਾਲ ਉਪਾਸਨਾ ਕਰਦੇ ਸੀ ਪਰਮਾਤਮਾ ਦਾ। ਦੂਸਰਾ, ਇਹ ਖੇਤਰ ਦਾ ਪ੍ਰੋਗਰਾਮ ਹੋ ਜਾਂਦਾ ਜੀ, ਪੂਰੇ ਖੇਤਰ ਦਾ। ਇਹਦੇ ਨਾਲ ਗਊ ਵੰਸ਼ ਦੀ ਰੱਖਿਆ ਵਾਸਤੇ ਸਾਨੂੰ ਸਹਿਯੋਗ ਮਿਲਦਾ ਹੈ ਔਰ ਇਹ ਸਭ ਤੋਂ ਜ਼ਿਆਦਾ ਆਕਰਸ਼ਕ ਔਰ ਸ਼ਕਤੀਸ਼ਾਲੀ ਪੱਧਤੀ ਹੈ ਮਾਂ ਜਗਦੰਬਾ ਨੂੰ ਸੁਪਰਸੰਨ ਕਰਨ ਵਾਸਤੇ ਜੀ। ਹਾਂ ਜੀ, ਗਊ ਮਾਤਾ ਬਾਰੇ ਮੈਂ ਇਹ ਕਹਿਣਾ ਚਾਹੂੰਗਾ ਵੀ ਜੋ ਗਊ ਮਾਤਾ ਹੈ, ਇਹ ਨਾ ਆਪਣਾ ਲਗਭਗ 1000 ਸਾਲ ਦੀ ਜੋ ਗੁਲਾਮੀ ਹੈ ਭਾਰਤ ਵਰਸ਼ ਦੀ, ਉਸ ਨੇ ਆਪਾਂ ਨੂੰ ਗਊ ਤੋਂ ਦੂਰ ਕਰਿਆ ਹੈ। ਜਿਹੜੀ ਅੱਜ ਦੀ ਸਿੱਖਿਆ ਹੈ, ਉਸ ਨੇ ਆਪਾਂ ਨੂੰ ਗਊ ਤੋਂ ਦੂਰ ਕਰਿਆ ਹੈ। ਮੇਰੇ ਕਹਿਣ ਦਾ ਅਰਥ ਹੈ, ਇੱਕ ਤਾਂ ਗਊ ਦੇ ਪ੍ਰਤੀ ਜਾਗਰੂਕ ਕੈਂਪ ਚੱਲਣੇ ਚਾਹੀਦੇ ਨੇ ਔਰ ਦੂਸਰਾ ਗਊਆਂ ਦੇ ਪ੍ਰਤੀ ਸਰਕਾਰਾਂ ਨੂੰ ਪੋਜ਼ਿਟਿਵ ਦ੍ਰਿਸ਼ਟੀ ਨਾਲ ਦੇਖਣਾ ਚਾਹੀਦਾ ਹੈ, ਕਿਉਂਕਿ ਸਮਾਜ ਦਾ ਅੰਗ ਨੇ ਇਹ। ਹਾਂ ਜੀ, ਗਊ ਮਾਤਾ ਬਾਰੇ ਮੈਂ ਇਹ ਕਹਿਣਾ ਚਾਹੂੰਗਾ ਵੀ ਜੋ ਗਊ ਮਾਤਾ ਹੈ, ਇਹ ਨਾ ਆਪਣਾ ਲਗਭਗ 1000 ਸਾਲ ਦੀ ਜੋ ਗੁਲਾਮੀ ਹੈ ਭਾਰਤ ਵਰਸ਼ ਦੀ, ਉਸ ਨੇ ਆਪਾਂ ਨੂੰ ਗਊ ਤੋਂ ਦੂਰ ਕਰਿਆ ਹੈ। ਜਿਹੜੀ ਅੱਜ ਦੀ ਸਿੱਖਿਆ ਹੈ, ਉਸ ਨੇ ਆਪਾਂ ਨੂੰ ਗਊ ਤੋਂ ਦੂਰ ਕਰਿਆ ਹੈ। ਮੇਰੇ ਕਹਿਣ ਦਾ ਅਰਥ ਹੈ, ਇੱਕ ਤਾਂ ਗਊ ਦੇ ਪ੍ਰਤੀ ਜਾਗਰੂਕ ਕੈਂਪ ਚੱਲਣੇ ਚਾਹੀਦੇ ਨੇ ਔਰ ਦੂਸਰਾ ਗਊਆਂ ਦੇ ਪ੍ਰਤੀ ਸਰਕਾਰਾਂ ਨੂੰ ਪੋਜ਼ਿਟਿਵ ਦ੍ਰਿਸ਼ਟੀ ਨਾਲ ਦੇਖਣਾ ਚਾਹੀਦਾ ਹੈ, ਕਿਉਂਕਿ ਸਮਾਜ ਦਾ ਅੰਗ ਨੇ ਇਹ।
ਪਹਿਲਾਂ ਤਾਂ ਮੈਂ ਸਭ ਤੋਂ ਪਹਿਲਾਂ ਗਊ ਮਾਤਾ ਦੀ ਜੈ, ਸ਼੍ਰੀ ਕ੍ਰਿਸ਼ਨ ਭਗਵਾਨ ਜੀ ਦੀ ਜੈ। ਗਊ ਮਾਤਾ ਜਿਹੜਾ ਭਾਰਤੀ ਸੰਸਕ੍ਰਿਤੀ ਦਾ ਇੱਕ ਅਨਿੱਖੜਵਾਂ ਅੰਗ ਹੈ, ਜਿੱਥੇ ਭਾਰਤ ਭੂਮੀ ਦੇ ਵਿੱਚ ਗੁਰੂਆਂ, ਪੀਰਾਂ, ਅਵਤਾਰਾਂ ਨੇ ਜਨਮ ਲਿਆ, ਭਗਵਾਨ ਨੇ ਸ੍ਰੀ ਕ੍ਰਿਸ਼ਨ ਜੀ ਦੇ ਰੂਪ ਚ ਆ ਕੇ ਗਊਆਂ ਦਾ ਪਾਲਣ ਕੀਤਾ। ਅੱਜ ਜਿੱਥੇ ਤੁਸੀਂ ਦੇਖੋਗੇ ਐਸੀਆਂ ਐਸੀਆਂ ਭਿਆਨਕ ਬਿਮਾਰੀਆਂ ਨਾਲ ਗ੍ਰਸਤ ਹੁੰਦੇ ਜਾ ਰਹੇ ਨੇ ਲੋਕ, ਪਰੰਤੂ ਜਿਸ ਘਰ ਦੇ ਵਿੱਚ ਗਊ ਪਾਲੀ ਜਾਂਦੀ ਹੈ, ਗਊ ਦਾ ਦੁੱਧ ਪੀਤਾ ਜਾਂਦਾ ਹੈ, ਗਊ ਦੀ ਸੇਵਾ ਹੁੰਦੀ ਹੈ, ਉਹ ਘਰ ਬਿਮਾਰੀਆਂ ਤੋਂ ਮੁਕਤ ਨੇ। ਤਾਂ ਸਾਨੂੰ ਸਾਰਿਆਂ ਨੂੰ ਜਿਹੜੀ ਪੁਰਾਣੀ ਸਾਡੀ ਸੰਸਕ੍ਰਿਤੀ ਹੈ, ਭਾਰਤ ਦੀ ਸੰਸਕ੍ਰਿਤੀ ਹੈ, ਉਹਦੇ ਨਾਲ ਜੁੜਨਾ ਚਾਹੀਦਾ ਹੈ। ਖੇਤੀ ਵੀ ਆਪਾਂ ਨੇ ਜ਼ਹਿਰਾਂ ਤੋਂ ਰਹਿਤ, ਗਊ ਜਿਹੜੇ ਗੋਬਰ ਤੋਂ, ਪਹਿਲਾਂ ਹੁਣ ਤੁਸੀਂ ਕਿਸਾਨ ਸੀ, ਘਰਾਂ ਦੇ ਵਿੱਚ ਬਲਦਾਂ ਦੇ ਨਾਲ ਖੇਤੀ ਕਰਦੇ ਸੀ, ਗਊ ਹਰ ਘਰ 'ਚ ਪਾਲੀ ਜਾਂਦੀ ਸੀ ਔਰ ਗੋਬਰ ਦੇ ਰੇਹ ਦੇ ਰੂਪ, ਰੇਹ ਸਪਰੇਅ ਦੇ ਰੂਪ 'ਚ ਵੀ ਗੋਬਰ ਨੂੰ ਖੇਤਾਂ 'ਚ ਪਾਇਆ ਜਾਂਦਾ ਸੀਗਾ। ਅੱਜ ਧਰਤੀ ਨੂੰ ਵੀ ਕੈਂਸਰ ਹੋਇਆ ਪਿਆ ਗਾ, ਇਨਸਾਨਾਂ ਨੂੰ ਤਾਂ ਕੈਂਸਰ ਤੁਹਾਨੂੰ ਪਤਾ ਹੀ ਹੈਗਾ, ਟ੍ਰੇਨਾਂ ਭਰ ਭਰ ਜਾਂਦੀਆਂ ਨੇ ਕੈਂਸਰ ਟ੍ਰੇਨਾਂ ਦੇ ਨਾਮ ਤੇ। ਪਰੰਤੂ ਜਿਸ ਘਰ ਦੇ ਵਿੱਚ ਗਊ ਪਾਲੀ ਜਾਂਦੀ ਹੈ, ਜਿੱਥੇ ਗਊ ਮਾਤਾ ਸਾਸ ਗਰਾਸ ਕਰਦੀ ਹੈ, ਉਹ ਘਰ ਬਿਮਾਰੀਆਂ ਤੋਂ ਮੁਕਤ ਨੇ। ਮੈਂ ਬੇਨਤੀ ਕਰੂੰਗਾ ਭਾਰਤ ਸਰਕਾਰ ਨੂੰ ਵੀ ਤੇ ਪੰਜਾਬ ਸਰਕਾਰ ਨੂੰ ਵੀ, ਕਿਉਂਕਿ ਹਰ ਰੂਪ ਦੇ ਵਿੱਚ ਬਿਜਲੀ ਬਿੱਲਾਂ ਤੋਂ ਲੈ ਕੇ ਹਰ ਚੀਜ਼ ਦੇ ਵਿੱਚ ਟੈਕਸ ਦੇ ਰੂਪ ਦੇ ਵਿੱਚ ਗਊ ਸੈਸ ਲਗਾਇਆ ਜਾਂਦਾ। ਸਰਕਾਰ ਨੂੰ ਤੇ ਪੰਜਾਬ ਸਰਕਾਰ ਨੂੰ ਬੇਨਤੀ ਕਰੂੰਗਾ ਕਿ ਜੋ ਗਊ ਸੈਸ ਦੇ ਰੂਪ 'ਚ ਟੈਕਸ ਤੁਹਾਡੇ ਕੋਲ ਇਕੱਠਾ ਹੁੰਦਾ ਹੈ, ਉਹ ਗਊਆਂ ਦੀ ਸੇਵਾ ਸੰਭਾਲ ਵਾਸਤੇ ਗਊਸ਼ਾਲਾ ਨੂੰ ਗ੍ਰਾਂਟਾਂ ਦਿੱਤੀਆਂ ਜਾਣ, ਕਿਉਂਕਿ ਪਹਿਲਾਂ ਹਰ ਘਰ 'ਚ ਗਊ ਪਾਲੀ ਜਾਂਦੀ ਸੀ। ਅੱਜ ਕੱਲ੍ਹ ਟਰੈਕਟਰ ਆ ਗਏ, ਸੰਦ ਹੋਰ ਤਰ੍ਹਾਂ ਦੇ ਹੋ ਗਏ, ਖੇਤੀ ਬਲਦਾਂ ਦੇ ਰਹਿਤ ਹੋ ਗਈ ਹੈ। ਇਸ ਕਰਕੇ ਜਿਹੜੇ ਅਵਾਰਾ ਪਸ਼ੂ ਨੇ, ਉਹ ਕਿਸਾਨਾਂ ਦਾ ਨੁਕਸਾਨ ਵੀ ਕਰਦੇ ਨੇ, ਸੜਕਾਂ ਤੇ ਐਕਸੀਡੈਂਟ ਵੀ ਹੁੰਦੇ ਨੇ। ਜੇ ਗਊਆਂ ਦੀ, ਗਊਸ਼ਾਲਾ ਦੀ ਸਰਕਾਰਾਂ ਵੱਲੋਂ ਮਦਦ ਕੀਤੀ ਜਾਊਗੀ ਤਾਂ ਉਹ ਜਿਹੜੇ ਅਵਾਰਾ ਪਸ਼ੂ ਨੇ ਉਹਨਾਂ ਦੀ ਸਾਂਭ ਸੰਭਾਲ ਵੀ ਹੋਊਗੀ ਤੇ ਐਕਸੀਡੈਂਟਾਂ ਦੇ ਵਿੱਚ ਜਿਹੜੀਆਂ ਜਾਨਾਂ ਜਾਂਦੀਆਂ ਨੇ ਉਹ ਵੀ ਬਚਾਈਆਂ ਜਾ ਸਕਦੀਆਂ ਨੇ ਤੇ ਕਿਸਾਨਾਂ ਦਾ ਜਿਹੜਾ ਉਜਾੜਾ ਹੁੰਦਾ ਉਹ ਵੀ ਬਚਾਇਆ ਜਾ ਸਕਦਾ। ਮਾਂ ਬਗਲਾ ਮੁਖੀ ਪੰਚਕੁੰਡੀ ਵੈਦਿਕ ਜੱਗ ਜੋ ਕਰਵਾਇਆ ਜਾ ਰਿਹਾ, ਇਹ ਬਹੁਤ ਵਧੀਆ ਉਪਰਾਲਾ ਹੈ। ਸਾਨੂੰ ਸਾਡੀ ਸੰਸਕ੍ਰਿਤੀ ਦੇ ਨਾਲ ਜੁੜਨ ਦਾ ਜਿਹੜਾ ਮੌਕਾ ਮਿਲਦਾ ਤੇ ਇਹਨੂੰ ਜਾਣਨ ਦਾ ਮੌਕਾ ਮਿਲਦਾ। ਅੱਜ ਇਹ ਪੁਰਾਣੀ ਸੰਸਕ੍ਰਿਤ ਵੈਦਿਕ ਜੋ ਵਿੱਦਿਆ ਸੀ, ਉਹ ਅਲੋਪ ਹੁੰਦੀ ਜਾ ਰਹੀ ਹੈ। ਮੈਂ ਸਰਕਾਰਾਂ ਨੂੰ ਮੀਡੀਆ ਦੇ ਮਾਧਿਅਮ ਰਾਹੀਂ ਬੇਨਤੀ ਕਰੂੰਗਾ ਕਿ ਸਾਡੀ ਜਿਹੜੀ ਪੁਰਾਣੀ ਵੈਦਿਕ ਭਾਰਤੀ ਸੰਸਕ੍ਰਿਤੀ, ਭਾਰਤੀ ਵਿੱਦਿਆ ਸੀ, ਉਹਨੂੰ ਸਕੂਲਾਂ ਕਾਲਜਾਂ ਦੇ ਵਿੱਚ ਲਾਗੂ ਕੀਤਾ ਜਾਵੇ। ਤੋਂ ਲੈ ਕੇ ਕਿੰਨੀਆਂ ਕਿੱਡੀਆਂ ਵੱਡੀਆਂ ਜਿਹੜੀਆਂ ਸਾਡੀਆਂ ਯੂਨੀਵਰਸਿਟੀਆਂ ਜਲਾ ਦਿੱਤੀਆਂ ਗਈਆਂ, ਉਹਨੂੰ ਪੁਨਰ ਜੀਵਿਤ ਕੀਤਾ ਜਾਵੇ ਤਾਂ ਕਿ ਅਸੀਂ ਆਪਣੀ ਭਾਰਤੀ ਸੰਸਕ੍ਰਿਤੀ ਨਾਲ ਜੁੜ ਕੇ ਦੇਸ਼ ਦੁਨੀਆ ਨੂੰ ਇੱਕ ਅੱਗੇ ਵਧਣ ਦਾ ਰਾਹ ਦੇ ਸਕੀਏ, ਕਿਉਂਕਿ ਭਾਰਤ ਨੇ ਹੀ ਦੁਨੀਆ ਨੂੰ ਰਾਹ ਦਿਖਾਇਆ ਔਰ ਰਾਹ ਦਿਖਾਉਣ ਦਾ ਜ਼ਰੀਆ ਸਾਡੀ ਵੈਦਿਕ ਜੋ ਵਿੱਦਿਆ ਹੈ, ਸੰਸਕ੍ਰਿਤੀ ਹੈ, ਉਹੀ ਹੈ, ਇਸ ਤੋਂ ਵੱਡਾ ਕੁਝ ਨਹੀਂ ਹੈ।